ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕਾਲੇ ਕਾਨੂੰਨ ਰੱਦ ਕਰੋ। ਰੱਦ ਕਰੋ, ਰੱਦ ਕਰੋ। ਕਿਸਾਨਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨਾਂ ਤੇ ਲਾਠੀ ਚਾਰਜ ਕਰਨ ਵਾਲੀ ਸਰਕਾਰ ਦਾ ਰਵੇ ਕੱਖ ਨਾ। ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਇਹਨਾਂ ਕਿਸਾਨਾਂ ਦੀ ਸਾਰ ਨਾ ਲੈਣ ਵਾਲੀ ਸਰਕਾਰ ਦਾ ਰਵੇ ਕੱਖ ਨਾ। ਮੋਦੀ ਅਡਾਨੀ ਅੰਬਾਨੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਬਾਦਲ, ਕੈਪਟਨ, ਮੋਦੀ, ਅਡਾਨੀ ਅੰਬਾਨੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਵਿਦੇਸ਼ੀ ਕੰਪਨੀਆਂ ਨਾਲ ਸਮਝੌਤਾ ਕਰਕੇ ਕਿਸਾਨਾਂ ਨੂੰ ਰੋਲਣ ਵਾਲੀ ਸਰਕਾਰ ਦਾ ਬੇੜਾ ਹੀ ਗਰਕ। ਕਿਸਾਨ ਮਜ਼ਦੂਰ ਏਦਾਂ ਖਾਲੀ ਨਾ ਕਰਿਆ ਕਰੋ, ਵਾਰੋ ਵਾਰੀ ਜਾ ਕੇ ਆਪਣਾ ਜਲ ਪਾਣੀ ਛਕੋ। ਉਧਰ ਉਹਨੂੰ ਵਰਤਾਉਣਾ ਵੀ ਸੌਖਾ ਹੋਵੇ, ਤੁਹਾਨੂੰ ਛਕਣਾ ਵੀ ਸੌਖਾ ਹੋਵੇ। ਵਾਰੋ ਵਾਰੀ ਜਾ ਕੇ ਬਿਲਕੁਲ ਪੰਡਾਲ ਨੂੰ ਸੁੰਨਾ ਨਾ ਛੱਡ ਕੇ ਜਾਓ। ਇਹ ਨਾ ਹੋਵੇ ਕੁੱਟੇ ਦੇ ਸਾਰੇ ਮਗਰੇ ਚਲ ਗਏ। ਅਨੁਸ਼ਾਸਨ ਦੇ ਵਿੱਚ ਰਹੋ, ਅਨੁਸ਼ਾਸਨ ਬਣਾ ਕੇ ਰੱਖੋ। ਇਹਦੇ ਵਾਸਤੇ ਭਰਾਵੋ ਬੇਨਤੀ ਆ, ਬਾਰ-ਬਾਰ ਸਾਨੂੰ ਇੱਥੇ ਇਹੋ ਗੱਲ ਅਨਾਉਂਸ ਨਾ ਕਰਨੀ ਪਵੇ। ਜਿਹਨੇ ਜਲ ਪਾਣੀ ਛਕਣਾ ਆਪਣੇ ਛਕ ਲਿਆ ਆ। ਇੱਥੋਂ ਆਪਣੇ ਸਾਰੇ ਬੁਲਾਰੇ ਨੇ ਬੋਲਣਾ ਆ। ਰਹਿਰਾਸ ਸਾਹਿਬ ਦਾ ਪਾਠ ਇੱਥੋਂ ਕਰਨ ਤੋਂ ਬਾਅਦ ਜਦੋਂ ਸਮਾਪਤੀ ਹੋਊਗੀ, ਚੌਟਾਲਾ ਸਾਹਿਬ ਨੇ ਕਿਹਾ ਕਿ ਇੱਥੇ ਜਿਹੜਾ ਪੰਡਾਲ ਆਪਣਾ ਲੱਗਾ ਆ ਰਾਤ ਠਹਿਰਨ ਵਾਸਤੇ, ਉਹ ਇੱਥੇ ਲੱਗਣ। ਮੈਂ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ, ਪ੍ਰੈਸ ਵਾਲੇ ਵੀਰ ਕਹਿ ਰਹੇ ਕਿ ਆਹ ਜਿਹੜਾ ਜਥਾ ਹੈ ਉਹ ਸਵੇਰੇ ਜਾਏਗਾ। ਅਸੀਂ ਕਹਿੰਦੇ ਵੀ ਸਾਡੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜੋ ਫੈਸਲੇ ਦੇ ਅਨੁਸਾਰ ਸੂਬਾ ਕਮੇਟੀ ਦੇ ਨਾਲ ਜੋ ਸਾਡੇ ਅੰਮ੍ਰਿਤਸਰ ਜ਼ਿਲ੍ਹਾ, ਜਿਹੜਾ ਤਰਨਤਾਰਨ ਜ਼ਿਲ੍ਹਾ ਆ, ਉਹ ਇੱਥੋਂ ਰਵਾਨਗੀ ਪਾ ਚੁੱਕਾ ਆ, ਉਹ ਦਿੱਲੀ ਦੇ ਵਿੱਚ ਐਂਟਰ ਹੋ ਚੁੱਕਾ ਆ। ਤੇ ਇੱਕ ਨਿਵੇਕਲੀ ਜਗ੍ਹਾ ਜਿਹੜੀ ਵੱਖਰੀ ਆ, ਉਹ ਕੁੰਡਲੀ ਵਾਲਾ ਚੌਂਕ ਜਿਹੜਾ ਆ, ਚੁਰਾਹਾ ਆ, ਜਿਹੜਾ ਦਿੱਲੀ ਦੇ ਚਾਰ ਰਸਤੇ ਜਿਹੜੇ ਸਰ ਕਰਦਾ ਆ, ਉਹਨੂੰ ਪੂਰੇ ਤੌਰ ਤੇ ਜਾਮ ਕਰਕੇ ਇਕੱਲੀ ਜਥੇਬੰਦੀ ਉੱਥੇ ਬੈਠੀ ਆ ਆਪਣਾ ਇੱਕ।
ਹਾਂਜੀ, ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੀਨੀਅਰ ਮੀਤ ਪ੍ਰਧਾਨ ਹਾਂ, ਸਵਿੰਦਰ ਸਿੰਘ ਚੌਟਾਲਾ ਬੋਲ ਰਿਹਾ। ਜੰਡਿਆਲਾ ਰੇਲਵੇ ਸਟੇਸ਼ਨ ਦੇ ਲਾਗੇ ਪਾਰਕ ਆ, ਉੱਥੇ ਧਰਨਾ ਲਾ ਕੇ ਬੈਠੇ ਆ ਤੇ ਅੱਜ ਧਰਨਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ 67ਵੇਂ ਦਿਨ ਦੇ ਵਿੱਚ ਇਹ ਧਰਨਾ ਸ਼ਾਮਲ ਹੋ ਗਿਆ। ਇਹਨਾਂ ਗੱਲਾਂ ਨੂੰ ਲੈ ਕੇ ਵੀ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ, ਉਹ ਜਿਹੜੇ ਕਾਲੇ ਕਾਨੂੰਨ ਲੈ ਕੇ ਆਈ ਆ, ਉਹ ਮੋਦੀ ਸਰਕਾਰ ਬਜਿੱਦ ਆ ਤੇ ਕਾਲੇ ਕਾਨੂੰਨ ਵਾਪਸ ਨਹੀਂ ਕਰਨਾ ਚਾਹੁੰਦੀ। ਅੱਜ ਬਹੁਤ ਵੱਡੀ ਗਿਣਤੀ 'ਚ ਗੁਰਦਾਸਪੁਰ ਤੋਂ ਜਥਾ ਜਿਹੜਾ ਵਾ ਇੱਥੇ ਬੈਠਾ ਤੇ 24 ਘੰਟੇ ਜਥਾ ਇੱਥੇ ਬਹੂਗਾ। ਅਗਲਾ ਜਥਾ ਅੰਮ੍ਰਿਤਸਰ ਤੋਂ ਜਥਾ ਆਊਗਾ।